ਤੁਹਾਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੜੇ ਦੁੱਖ ਦੇ ਵਿੱਚ ਬੈਠੇ ਹੋ, ਕਿਸੇ ਲੜਕੀ ਦੇ ਕੇਸ ਨੂੰ ਲੈ ਕੇ ਬੈਠੇ ਹੋ ਇੱਥੇ ਦੋ ਦਿਨਾਂ ਤੋਂ। ਉਸ ਲੜਕੀ ਦੇ ਮੱਦੇਨਜ਼ਰ ਤੁਸੀਂ ਨੇ ਐਫ ਆਈ ਆਰ ਦਰਜ ਕਰਾਤੀ ਥਾਣਾ ਟੱਲੇਵਾਲ, ਉਹਦੀ ਤੁਹਾਨੂੰ ਨਕਲ ਮਿਲ ਗਈ। ਉਹਦੇ ਵਿੱਚ ਅੱਗੇ ਦੀ ਕਾਰਵਾਈ ਨੂੰ ਲੈ ਕੇ ਤੁਸੀਂ ਇੱਥੇ ਆਏ ਹੋ ਵੀ ਬਾਕੀ ਰਹਿੰਦੇ ਦੋਸ਼ੀਆਂ ਨੂੰ ਫੜਿਆ ਜਾਵੇ। ਜਿਹੜੇ ਜਿਹੜੇ ਤੁਸੀਂ ਲਿਖਾਏ ਸੀ, ਉਹ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਨੇ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਤੇ ਮੈਂ ਪਹਿਲਾਂ ਵੀ ਚੈੱਕ ਕਰਾਤਾ, ਤੁਹਾਡੇ ਚਾਰ ਬੰਦਿਆਂ ਨੂੰ ਬੁਲਾ ਕੇ ਚੈੱਕ ਕਰਾਤਾ। ਹੁਣ ਵੀ ਜਿਹੜੇ ਚਾਰ ਬੰਦੇ ਹੋਰ ਆ ਸਕਦੇ ਆ, ਉਹਨਾਂ ਨੂੰ ਚੈੱਕ ਕਰਾ ਸਕਦੇ ਆ, ਕਾਗਜ਼ ਪੜ੍ਹਾ ਸਕਦੇ ਆ। ਪਰ ਇਸ ਤੋਂ ਅਗਲੀ ਕਾਰਵਾਈ ਜਿਹੜੀ ਹੁਣ ਹੈਗੀ ਆ ਕੋਰਟ ਦੀ, ਅਦਾਲਤਾਂ ਦੀ, ਤੁਹਾਡੀ ਪੈਰਵਾਈ ਦੀ, ਉਹ ਤੁਸੀਂ ਕਰਨੀ ਹੈ। ਪੁਲਿਸ ਦਾ ਕੰਮ ਇੱਥੇ ਤੱਕ ਸੀ। ਤੁਸੀਂ ਪੁਲਿਸ ਤੇ ਇਸ ਤਰ੍ਹਾਂ ਦਾ ਚਲੋ ਗਿਲਾ ਕਰਦੇ ਸੀ ਕਿ ਪੁਲਿਸ ਨਹੀਂ ਫੜਦੀ, ਪੁਲਿਸ ਨੇ ਫੜ ਲਿਆ। ਪੁਲਿਸ ਦੀ ਕਾਰਵਾਈ ਅਜੇ ਖਤਮ ਤਾਂ ਨਹੀਂ ਹੋਈ, ਪਰ ਪੁਲਿਸ ਦੀ ਕਾਰਵਾਈ ਚੱਲੂ, ਚਲਾਨ ਜਾਊ ਅਦਾਲਤ 'ਚ। ਅੱਗੇ ਅਦਾਲਤ ਦਾ ਕੰਮ ਹੈ ਸਜ਼ਾ ਦੇਣਾ ਤੇ ਨਾ ਦੇਣਾ। ਹੁਣ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਕਿ ਜਿੰਨਾ ਪੁਲਿਸ ਦਾ ਕੰਮ ਕਰਨ ਵਾਲਾ ਸੀ, ਉਹਦੇ ਵਿੱਚੋਂ ਅਸੀਂ ਅੱਸੀ ਪਰਸੈਂਟ ਕਰ ਚੁੱਕੇ ਹਾਂ। ਵੀਹ ਪਰਸੈਂਟ ਰਹਿੰਦਾ ਜਿਹੜਾ ਸਾਡਾ ਪੰਜ ਸੱਤ ਦਿਨਾਂ ਦੇ ਵਿੱਚ ਉਹ ਮੁਕੰਮਲ ਕਰਕੇ ਚਲਾਨ ਦੇ ਦਾਂਗੇ। ਅੱਗੇ ਦੀ ਕਾਰਵਾਈ ਤੁਹਾਡੀ ਉਹ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿੰਨਾ ਵੀ ਤੁਸੀਂ ਇੱਥੇ ਦੁੱਖ ਝੱਲਿਆ, ਅਸੀਂ ਵੀ ਉਹਦੇ ਲਈ ਖਿਮਾ ਮੰਗਦੇ ਹਾਂ, ਪਰ ਹੁਣ ਬੇਨਤੀ ਹੈ ਕਿ ਤੁਸੀਂ ਇਸ ਧਰਨੇ ਦੀ ਸਮਾਪਤੀ ਕਰਕੇ ਅਗਲਾ ਜਿਹੜਾ ਕੰਮ ਹੈ, ਲੜਕੀ ਦਾ ਮ੍ਰਿਤਕ ਸੰਸਕਾਰ ਕਰਨਾ ਹੈ, ਅਗਨੀ ਭੇਟ ਕਰਨੀ ਹੈ, ਪਲੀਜ਼ ਉਹ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।